ਹਰਮੀਤ ਸਿੰਘ ਸੰਧੂ।
ਹਰਮੀਤ ਸਿੰਘ ਸੰਧੂ।
ਆ ਦੂਜਾ ਹੀ ਆ, ਅੰਮ੍ਰਿਤਪਾਲ ਹੀ ਆ ਜ਼ਿਆਦਾ।
ਇਹ ਤਾਂ ਹਰਮੀਤ ਹੀ ਲੱਗਣ ਡਿਆ ਇੱਥੋਂ ਆਮ ਆਦਮੀ ਪਾਰਟੀ।
ਆਮ ਆਦਮੀ ਪਾਰਟੀ।
ਕਰਨ ਬੁਰਜ ਸਾਹਿਬ ਵੀ ਪੂਰਾ ਜ਼ੋਰ ਲਾਉਣ ਦੇ, ਹਰਮੀਤ ਸਿੰਘ ਸੰਧੂ ਭਾਈ ਦਾ ਵੀ ਪੂਰਾ ਜ਼ੋਰ ਲੱਗਾ।
ਭਾਈ ਬਾਜੀ ਜਿਹੜੀ ਆ ਉਹ ਹਰਮੀਤ ਸਿੰਘ ਸੰਧੂ ਵੱਲੋਂ ਹੀ।
ਇਹ ਆ ਵੀ ਕਾਂਗਰਸ ਦਾ ਤੇ ਜਾਂ ਅਕਾਲੀ ਦਲ ਦਾ।
ਤੇ ਨਸ਼ਿਆਂ ਦਾ ਕੋਈ ਪਿਆ ਫਰਕ ਤਰਨ ਤਾਰਨ?
ਕੋਈ ਨਸ਼ੇ ਦਾ ਫਰਕ ਨਹੀਂ ਪਿਆ, ਅੱਗੇ ਵੀ ਚੱਲਦੇ ਆ ਸਗੋਂ ਜ਼ਿਆਦਾ।
ਸੰਨੀ ਦਾ ਜਿਹੜਾ ਬੰਦਾ ਭਰਾ ਆ ਮਨਦੀਪ ਸਿੰਘ।
ਮਨਦੀਪ ਸਿੰਘ।
ਅਜੇ ਤੱਕ ਜੀ ਜਿੰਨੀ ਕਿ ਸਾਨੂੰ ਸਮਝ ਆ, ਸਾਡੇ ਹਿਸਾਬ ਨਾਲ ਤਾਂ ਅਜੇ ਲੱਗਦਾ ਕਿ ਹਰਮੀਤ ਬਾਜੀ ਮਾਰ ਸਕਦਾ।
ਨਸ਼ਿਆਂ ਦਾ ਪਿਆ ਫਰਕ?
ਨਸ਼ੇ ਦਾ ਨਹੀਂ ਫਰਕ ਪੈਣਾ, ਭਾਵੇਂ ਜਿਹੜੀ ਪਾਰਟੀ ਮਰਜ਼ੀ ਆ ਜੇ।
ਉਹਦਾ ਕੀ ਕਾਰਨ?
ਹੁਣ ਗਾਂਹ ਜੇ ਕੋਈ ਆ ਵੀ ਜਾਊਗਾ ਤਾਂ ਨਸ਼ਾ ਵਧੂਗਾ, ਘਟੂਗਾ ਨਹੀਂ।
ਅੰਮ੍ਰਿਤਪਾਲ ਦਾ ਹੀ ਅੱਗੋਂ ਦਾ ਤੇ।
ਸਤਿ ਸ੍ਰੀ ਅਕਾਲ, ਮੈਂ ਚਰਨਜੋਤ ਸਿੰਘ ਤੇ ਤੁਸੀਂ ਦੇਖ ਰਹੇ ਹੋ Daily Live Punjab. ਇਸ ਵੇਲੇ ਅਸੀਂ ਮੌਜੂਦ ਹਾਂ ਹਲਕਾ ਤਰਨ ਤਾਰਨ ਦੇ ਵਿੱਚ, ਜਿੱਥੇ ਜ਼ਿਮਨੀ ਚੋਣ ਦਾ ਅਖਾੜਾ ਪੂਰਾ ਭਖਿਆ ਹੋਇਆ ਹੈ। ਹਰੇਕ ਸਿਆਸੀ ਪਾਰਟੀ ਦੇ ਉਮੀਦਵਾਰ ਦੇ ਵੱਲੋਂ ਪੂਰਾ ਜ਼ੋਰ ਲਗਾਇਆ ਜਾ ਰਿਹਾ ਹੈ। ਜਿੱਤ ਕਿਸ ਦੀ ਹੋਵੇਗੀ, ਲੋਕਾਂ ਦੇ ਵੱਲੋਂ ਦੱਸਿਆ ਜਾਵੇਗਾ। ਤੇ ਚਲੋ ਫਿਰ ਹਲਕਾ ਤਰਨ ਤਾਰਨ ਦੇ ਲੋਕਾਂ ਦੇ ਕੋਲੋਂ ਹੀ ਪੁੱਛਦੇ ਹਾਂ।
ਦੇਖੋ ਜੀ, ਮੁਕਾਬਲਾ ਤੇ ਫਸਵਾ ਹੁੰਦਾ ਆ।
ਕਿੰਨਾ ਕਿੰਨਾ ਵਿੱਚ
ਹਰਮੀਤ ਸਾਹਿਬ ਆ, ਮਨਦੀਪ ਸਿੰਘ ਨਾਲ ਜ਼ਿਆਦਾ, ਤੇ ਅਕਾਲੀ ਵੀ ਬਥੇਰਾ ਲਾਉਂਦੇ ਜੋ।
ਤੇ ਕਾਂਗਰਸ?
ਉਹ ਵੀ ਲਾਉਂਦੇ ਆ। ਮੁਕਾਬਲਾ ਚੌਵਾਂ 'ਚ ਹੀ ਫਸਵਾ।
ਭਾਜਪਾ ਵਾਲੇ ਵੀ?
ਹਾਂ, ਉਹ ਵੀ ਬਹੁਤ ਲਾਉਂਦੇ।
ਤੇ ਜੇ ਪੁੱਛੀਏ ਵੀ ਅੱਗੇ ਕੌਣ ਚੱਲ ਰਿਹਾ ਇਹਨਾਂ ਵਿੱਚੋਂ, ਥੋੜਾ ਜਿਹਾ ਕੋਈ ਅੱਗੇ ਪਿੱਛੇ ਕੌਣ ਹੈ?
ਅੱਗੇ ਵੀ ਇਹਨਾਂ ਦੋਵਾਂ 'ਚ ਹੀ ਆ, ਹਰਮੀਤ ਸਾਹਿਬ ਆ।
ਅੱਛਾ।
ਜਾਂ ਫਿਰ ਆਪਣਾ ਮਨਦੀਪ ਸਾਹਿਬ।
ਤੇ ਨਸ਼ਿਆਂ ਦਾ ਕੋਈ ਪਿਆ ਫਰਕ? ਸਰਕਾਰ ਰਹਿ ਗਈ ਤਿੰਨ ਸਾਲ।
ਕੋਈ ਫਰਕ ਨਹੀਂ ਪਿਆ।
ਕੋਈ ਫਰਕ ਨਹੀਂ। ਤੇ ਵਿਕਾਸ?
ਵਿਕਾਸ ਥੋੜਾ ਬਹੁਤਾ ਹੋਇਆ, ਬਾਕੀ ਬਹੁਤਾ ਨਹੀਂ।
ਮੈਂ ਕਹਿ ਹਰਮੀਤ ਸਿੰਘ, ਆਮ ਪਾਰਟੀ।
ਆਮ ਆਦਮੀ ਪਾਰਟੀ ਦਾ ਹਰਮੀਤ ਸਿੰਘ
ਆਮ ਪਾਰਟੀ ਦਾ ਵੀ ਰੈਪੂਟੇਸ਼ਨ ਚੰਗਾ ਹੈ ਤੇ ਹਰਮੀਤ ਸਿੰਘ ਖੁਦ ਦਾ ਆਪਣਾ ਰੈਪੂਟੇਸ਼ਨ ਬਹੁਤ ਚੰਗਾ ਹੈ। ਅੱਗੇ ਰਹੇ ਤਿੰਨ ਚਾਰ ਵਾਰੀ ਐਮਐਲਏ ਰਹੇ ਉਹ। ਉਹਨਾਂ ਨੇ ਅਕਾਲੀ ਦਲ ਛੱਡਿਆ, ਇੱਧਰ ਜੁਆਇਨ ਕੀਤਾ ਔਰ ਕੰਮ ਬਹੁਤ ਕੀਤਾ ਸ਼ਹਿਰ ਤੋਂ ਉਸੇ ਨੇ ਕੀਤਾ, ਹੋਰ ਬਾਕੀ ਸਭ ਜਲੰਧਰ ਨਾਲ ਹੀ।
ਉਹਨਾਂ ਦਾ ਮੁਕਾਬਲਾ ਕਿਹਦੇ ਨਾਲ ਹੋ ਸਕਦਾ?
ਮੁਕਾਬਲਾ ਮੇਨ ਕਾਂਗਰਸ ਹੀ ਹੈ।
ਤੇ ਅੰਮ੍ਰਿਤਪਾਲ ਸਿੰਘ ਦੀ ਸਿਆਸੀ ਪਾਰਟੀ ਦਾ?
ਪੰਜਾਬ ਦਾ ਨਿਊ ਨੰਬਰ ਹੈ। ਮੈਂ ਨਹੀਂ ਜਾਣਦਾ।
ਹਰਮੀਤ ਸਿੰਘ ਸੰਧੂ।
ਹਰਮੀਤ ਸਿੰਘ ਸੰਧੂ। ਤੇ ਉਹਨਾਂ ਦਾ ਮੁਕਾਬਲਾ?
ਆਮ ਉਹਨਾਂ ਹੈਗਾ ਆਪਣੇ ਕਾਂਗਰਸੀ ਨਾਲ।
ਕਾਂਗਰਸ ਨਾਲ। ਤੇ ਭਾਜਪਾ ਵਾਲੇ?
ਉਹਨਾਂ ਬਾਰੇ ਨਹੀਂ ਕੋਈ ਪਤਾ ਜੀ।
ਤੇ ਅੰਮ੍ਰਿਤਪਾਲ ਦੀ ਸਿਆਸੀ ਪਾਰਟੀ ਨਾਲ ਖਿਲਾਰਿਆ?
ਉਹ ਇਹ ਨਵੇਂ ਨਵੇਂ ਆਏ ਆ, ਉਹਨਾਂ ਬਾਰੇ ਅਜੇ ਕੋਈ ਪਤਾ ਨਹੀਂ ਆ। ਬਾਕੀ ਆਹ ਸਾਡਾ ਇੱਥੇ ਰਿਸੀਵਰ ਸੀ, ਇਹ ਆਮ ਆਦਮੀ ਨੇ ਬਣਾਇਆ। ਤਿੰਨ ਸਰਕਾਰਾਂ ਲੰਘ ਗਈਆਂ, ਅਕਾਲੀ ਵੀ ਕਾਂਗਰਸੀ ਆਏ ਆ, ਪਰ ਆਮ ਆਦਮੀ ਨੇ ਬਣਾਇਆ।
ਤੇ ਨਸ਼ਿਆਂ ਦਾ?
ਨਸ਼ਾ ਚਲੋ, ਨਸ਼ਾ ਤੇ ਨਾ ਬੰਦ ਹੋਣਾ ਨਾ ਹੋਣਾ ਹੀ ਆ। ਜਿਹੜਾ ਲਹਿਰ ਚੱਲੀ ਚੱਲਦੀ ਰਹਿਣੀ ਆ।
ਕੋਈ ਫਰਕ ਨਹੀਂ।
ਮਰਜ਼ੀ ਸਰਕਾਰ ਆ ਜੇ।
ਕੋਈ ਆਸ ਨਹੀਂ।
ਉਹ ਸਮਾਂ ਆਣ ਕੇ ਦੱਸੂਣਗਾ, ਪਰ ਆਉਣ ਵਾਲਾ ਮੇਰੇ ਹਿਸਾਬ ਨਾਲ ਸਮਾਂ ਕੋਈ ਸਰਕਾਰ ਅਜੇ ਵੀ ਇਹ ਨਹੀਂ ਹੋਣਾ, ਜਿਹੜੀ ਲਹਿਰ ਚੱਲ ਵੀ ਚੱਲਦੀ ਰਹਿਣੀ ਆ।
ਆ ਦੂਜਾ ਹੀ ਆ, ਅੰਮ੍ਰਿਤਪਾਲ ਹੀ ਆ ਜ਼ਿਆਦਾ।
ਅੱਛਾ, ਉਹ ਬਾਜੀ ਮਾਰ ਸਕਦਾ। ਕੀ ਕਾਰਨ ਲੱਗਦਾ?
ਕਾਰਨ ਇਹ ਜਨਤਾ ਜ਼ਿਆਦੀ ਉਹਦੇ ਮਗਰ।
ਅੱਛਾ।
ਤਾਂ ਕਰਕੇ।
ਤੇ ਬਾਕੀ ਪਾਰਟੀਆਂ, ਆਮ ਆਦਮੀ ਪਾਰਟੀ, ਹਰਮੀਤ ਸੰਧੂ, ਕਾਂਗਰਸ ਵਾਲੇ ਹੈ?
ਇਹ ਇੱਦਾਂ ਹੀ ਜ਼ਿਆਦਾ ਇੱਧਰ ਹੀ ਆ ਜ਼ਿਆਦਾ।
ਕਿੱਧਰ?
ਆਮ ਅ, ਅੰਮ੍ਰਿਤਪਾਲ ਵਾਲੇ।
ਅੱਛਾ।
ਇਹ ਤਾਂ ਹਰਮੀਤ ਹੀ ਲੱਗਣ ਡਿਆ ਇੱਦਾਂ ਇੱਥੋਂ ਆਮ ਆਦਮੀ ਪਾਰਟੀ।
ਆਮ ਆਦਮੀ ਪਾਰਟੀ। ਕੀ ਕਾਰਨ ਉਹਦਾ?
ਅਜੇ ਤਾਂ ਕੋਈ ਪਤਾ ਨਹੀਂ, ਬਾਕੀ ਜਦੋਂ ਪੈਣਗੇ ਫਿਰ ਪਤਾ ਲੱਗੂ ਕੀ ਹਿਸਾਬ ਦਾ ਹੈ।
ਜਿਹੜੀ ਪਾਰਟੀ ਉਹਨਾਂ ਬਦਲੀ, ਠੀਕ ਕੀਤਾ, ਗਲਤ ਕੀਤਾ?
ਇਹ ਹੁਣ ਕੀ ਕਹਿ ਸਕਦੇ ਹੁਣ, ਉਹਨਾਂ ਦੀ ਆਪਣੀ ਸੋਚ ਹੈ। ਅ, ਅਸੀਂ ਕੀ ਕਹਿ ਸਕਦੇ ਹਾਂ, ਅਸੀਂ ਤਾਂ ਵੋਟ ਪਾਉਣ ਵਾਲੇ ਆ, ਜਾ ਕੇ ਪਾ ਦਾਂਗੇ।
ਤੇ ਕਾਂਗਰਸ?
ਉਹ ਵੀ ਠੀਕ ਹੈ।
ਤੇ ਭਾਜਪਾ ਵਾਲੇ?
ਸਾਡੇ ਭਾਵੇਂ ਸਾਰੇ ਠੀਕ ਆ, ਅਸੀਂ ਤਾਂ ਪਾ ਹੀ ਦੇਣੀ ਬਸ। ਅਸੀਂ ਤਾਂ ਪਹਿਲਾਂ ਵੀ ਮਿਹਨਤ ਕਰਦੇ, ਹੁਣ ਵੀ ਮਿਹਨਤ ਕਰਦੇ। ਮਿਕਸ ਜਿਹਾ ਹੀ ਕੰਮ ਹੀ ਆ ਜੇ, ਅਜੇ ਚੱਲਣ ਡਿਆ ਕੰਮ।
ਅੱਛਾ।
ਅਜੇ ਕੋਈ ਕੁਛ ਵੀ ਨਹੀਂ ਕਹਿ ਸਕਦੇ।
ਕਰਨ ਬੁਰਜ ਸਾਹਿਬ ਵੀ ਪੂਰਾ ਜ਼ੋਰ ਲਾਉਣ ਡਏ, ਹਰਮੀਤ ਸਿੰਘ ਸੰਧੂ ਭਾਈ ਦਾ ਵੀ ਪੂਰਾ ਜ਼ੋਰ ਲੱਗਦਾ।
ਕਾਂਗਰਸ ਦਾ ਤੇ ਆਪ ਦਾ?
ਕਾਂਗਰਸ ਦਾ ਤੇ ਆਪ ਦਾ।
ਇਹਨਾਂ ਤੋਂ ਪੁੱਛੀਏ ਵੀ ਥੋੜਾ ਜਿਹਾ ਅੱਗੇ ਕੌਣ ਆ?
ਸੰਦੀਪ ਭਾਜੀ ਜਿਹੜੇ ਆ, ਸੰਦੀਪ ਭਾਜੀ ਦੂਜੇ ਨਾ ਤੀਜੇ ਮਨਦੀਪ ਸਿੰਘ ਸੌਰੀ, ਉਹਨਾਂ ਦਾ ਵੀ ਵ- ਵਕਾਰ ਜਿੱਥੇ ਬਣਿਆ ਚੰਗਾ ਬਣਿਆ, ਸੋਹਣਾ ਬਣਿਆ। ਬਾਕੀ ਵਧੀਆ ਚੱਲਣ ਡਿਆ ਮਾਹੌਲ, ਜ਼ਿਆਦਾ ਇੱਥੇ ਹੀ ਫਸਿਆ ਪੇਚਾ ਬੁਰਜ ਸਾਹਿਬ ਦਾ, ਹਰਮੀਤ ਸੰਧੂ ਦਾ, ਤੇ ਤੀਜੇ ਨੰਬਰ ਤੇ ਤੁਹਾਨੂੰ ਮਿਲਿਆ।
ਨਸ਼ਿਆਂ ਦਾ ਪਿਆ ਫਰਕ?
ਨਸ਼ਿਆਂ ਦਾ ਕੋਈ ਫਰਕ ਨਹੀਂ ਜੇ ਪਿਆ।
ਕੋਈ ਫਰਕ ਨਹੀਂ।
ਨਸ਼ਾ ਇੱਥੇ ਇੰਨਾ ਜ਼ਿਆਦਾ ਜੇ ਵੀ ਸੜਕ ਤੇ ਤੁਰੇ ਜਾਂਦੇ ਲੋਕ ਸ਼ੀਸ਼ੀ ਪੀ ਜਾਂਦੇ ਆ।
ਅੱਛਾ।
ਸੜਕ ਤੇ ਤੁਰੇ ਜਾਂਦੇ ਲੋਕ ਸ਼ਰਾਬਾਂ ਪੀ ਜਾਂਦੇ ਆ, ਸਮੈਕਾਂ ਦੇ ਟੀਕੇ ਲਾਈ ਜਾਂਦੇ ਆ।
ਇੱਥੇ ਪਹਿਲਾਂ ਵੀ ਆਮ ਆਦਮੀ ਪਾਰਟੀ ਦਾ
ਇੱਥੇ ਇੱਥੇ ਪੁਲਾਂ ਦੇ ਥੱਲੇ ਚੱਲ ਜਾਓ, ਆਮ ਤੁਹਾਨੂੰ ਗੋਲੀਆਂ ਜਿਹੜੀਆਂ ਵਿਕਦੀਆਂ ਚਿੱਟੀਆਂ ਹਫ਼ਸਾਂ ਨੂੰ, ਉੱਥੇ ਲੋਕ ਨਸ਼ਾ ਨਸ਼ਾ ਪੀਣ ਦੇ ਹੋਣਗੇ, ਜਿੱਥੇ ਮਰਜ਼ੀ ਜਾ ਕੇ ਵੇਖ ਲਓ।
ਭਗਵੰਤ ਮਾਨ ਕਹਿੰਦੇ ਤੇ ਨਸ਼ਾ ਬੰਦ ਹੀ ਕਰਤਾ ਮੈਂ।
ਤੁਹਾਡੇ ਸਾਹਮਣੇ ਆ, ਸਾਨੂੰ ਵੀ ਲੋਕੀ ਦੱਸਦੇ, ਅਸੀਂ ਵੇਹਨੇ ਜੋ ਜਾਣੇ ਲੰਘਦੇ ਮੋਟਰਸਾਈਕਲ ਤੇ ਵੇਖੀਦਾ ਹੀ ਆ। ਇਹ ਨਹੀਂ ਵੀ ਬਿਲਕੁਲ ਨਹੀਂ ਪਿਆ, ਦਰਮਿਆਨਾ ਜਿਹਾ ਪਿਆ ਵਾ, ਪਰ ਹੋਰ ਪੈਣਾ ਚਾਹੀਦਾ ਪਿਆ ਵਾ, ਹੋਰ ਹੋਰ ਪੈਣਾ ਚਾਹੀਦਾ। ਨਸ਼ਾ ਬੰਦ ਹੋ ਜਾਏ, ਚੀਜ਼ ਆਵੇ ਹੀ ਨਾ, ਵਿਕੇ ਹੀ ਨਾ।
ਭਾਈ ਬਾਜੀ ਜਿਹੜੀ ਆ ਉਹ ਹਰਮੀਤ ਸਿੰਘ ਸੰਧੂ ਵੱਲੋਂ ਹੀ।
ਅੱਛਾ।
ਕਿਉਂਕਿ ਪਹਿਲਾਂ ਉਹ ਤਿੰਨ ਚਾਰ ਤਿੰਨ ਐਮ ਐਲ ਏ ਰਹਿ ਚੁੱਕੇ ਆ ਤੇ ਕੰਮ ਉਹਨਾਂ ਨੇ ਬਹੁਤ ਕੀਤੇ ਨੇ ਪਿੰਡਾਂ ਤੇ ਜੋ ਵਿਕਾਸ ਹੋਇਆ ਸਾਰਾ ਹਰਮੀਤ ਸਿੰਘ ਸੰਧੂ ਦੇ ਹੁੰਦਿਆਂ ਹੋਇਆ ਹੈ। ਤੇ ਇਸ ਟਾਈਮ ਇਸ ਵਾਰ ਵੀ ਹਰਮੀਤ ਸਿੰਘ ਸੰਧੂ ਹੀ ਆਉਣਗੇ। ਕੰਮ ਹੋਏ ਆ ਜੀ, ਕੰਮ ਜ- ਜਿੱਦਾਂ ਮਤਲਬ ਵੀ ਇੱਕ ਪਾਰਟੀ ਹੁੰਦੀ ਨਾ ਮਤਲਬ ਮਜ਼ਬੂਤ, ਹਾਂ ਦੇਖਦੇ ਕੰਮ ਜਿਹੜੇ ਹੋਏ ਉਹ ਹਰਮੀਤ ਸਿੰਘ ਸੰਧੂ ਦੇ ਟਾਈਮ ਨਾਲ ਹੀ ਹੋਏ।
ਅਕਾਲੀ ਦਲ ਦੀ ਸਰਕਾਰ ਵੇਲੇ?
ਨਹੀਂ, ਕਹਿ ਅਕਾਲੀ ਦਲ ਦੀ ਸਰਕਾਰ ਤਾਂ ਪਹਿਲਾਂ ਵੀ ਰਹੀ ਹੈ, ਪਰ ਮੌਜੂਦ ਹਾਂਜੀ, ਐਮ ਐਲ ਏ ਹੁਣ ਐਮ ਐਲ ਏ ਹੁਣ ਆਮ ਆਮ ਪਾਰਟੀ ਦਾ ਆ ਗਿਆ ਜੀ, ਪਰ ਕੰਮ ਤੇ ਉਹ ਬੰਦੇ ਨੇ ਬੰਦਾ ਸ਼ਖਸੀ ਕਰਦਾ ਨਾ, ਮੈਂ ਹੀ ਲਾ ਲਓ ਮੈਂ ਹੀ ਹਾਂ।
ਪਾਰਟੀ ਦੇ ਐਮਐਲਏ ਉਹਨਾਂ ਦੇ।
ਹੁਣ ਮੈਂ ਆਮ ਪਾਰਟੀ 'ਚ ਆ ਗਿਆ ਤੇ ਜੇ ਮੇਰੇ ਕੰਮ ਪਹਿਲਾਂ ਚੰਗੇ ਹੋਣਗੇ ਤੇ ਮੈਂ ਇਸ ਪਾਰਟੀ 'ਚ ਆ ਕੇ ਉਹੀ ਕੰਮ ਕਰੂੰਗਾ।
ਪਾਰਟੀ ਦਾ ਕੋਈ ਲੈਣਾ ਦੇਣਾ ਨਹੀਂ, ਬੰਦਾ ਕੰਮ ਤੇ ਕਾਂਗਰਸ ਦਾ?
ਹਾਂ, ਬੰਦਾ ਕੰਮ ਕਰਨ ਵਾਲਾ ਜੀ। ਕਾਂਗਰਸ ਦਾ ਚੱਲਦਾ ਹੀ ਆਉਂਦਾ ਕੰਮ।
ਮੁਕਾਬਲਾ ਜੇ ਆਖੀਏ?
ਮੁਕਾਬਲਾ ਮੁਕਾਬਲਾ ਇਦਾਂ ਹੀ ਹੈ ਜੀ, ਇਹ ਮੁਕਾਬਲਾ ਬਹੁਤ ਫਸਵਾ ਵਾ।
ਕਿੰਨਾ ਕਿੰਨਾ ਵਿਚਾਲੇ?
ਇਹ ਸਾਰੀਆਂ ਹੁਣ ਪਾਰਟੀਆਂ ਤੁਹਾਡੇ ਸਾਹਮਣੇ ਹੀ, ਕਿੰਨੀਆਂ ਪਾਰਟੀਆਂ ਇਕੱਠੀਆਂ ਹੋ ਗਈਆਂ ਜੀ।
ਅੱਛਾ, ਤੇ ਅਕਾਲੀ ਦਲ ਵਾਲੇ?
ਭਾਜੀ ਇਸ ਟਾਈਮ ਨਾ ਜ਼ੋਰ ਹੈ ਜਿਹੜਾ ਆਮ ਪਾਰ- ਆਮ ਆਦਮੀ ਪਾਰਟੀ ਦਾ।
ਧਰਮੀ ਫੌਜੀ ਕਹਿੰਦੇ। ਅੱਛਾ।
ਹਰਮੀਤ ਸਿੰਘ ਸੰਧੂ ਦਾ ਜੀ, ਪਹਿਲੇ ਤੇ ਆਉਣਗੇ ਹਰਮੀਤ ਸਿੰਘ ਸੰਧੂ।
ਜਿਹੜੇ ਆਜ਼ਾਦ ਖਲੋਤੇ ਮਨਦੀਪ ਸਿੰਘ?
ਭਾਜੀ ਕੀ ਕਹਿ ਸਕਦੇ ਆ ਜੀ, ਮੁਕਾਬਲਾ ਜੀ।
ਅੱਛਾ, ਉਹਨਾਂ ਦਾ ਵੀ?
ਹਾਂ, ਮੁਕਾਬਲਾ। ਬਾਕੀ ਇਕੱਠ ਹੈ ਜਿੱਧਰ ਜੀ, ਜਿੱਧਰ ਜ਼ੋਰ ਪੈ ਗਿਆ ਪਏ ਆ। ਆਹ ਭਗਵੰਤ ਮਾਨ ਹੈ ਜੀ ਉੱਪਰ, ਉਹ ਭ੍ਰਿਸ਼ਟਾਚਾਰ ਨੂੰ ਤਾਂ ਐ ਨੱਪੀ ਆਉਂਦਾ ਕਿੱਲੀ। ਕੋਈ ਰਿਸ਼ਕੇ ਵਾਲੇ ਨੂੰ ਫੜ ਕੇ ਵੀ ਪੁੱਛ ਲਓ ਵੀ ਤੁਹਾਨੂੰ ਕੀ ਸਹੂਲਤ ਹੈ ਜੀ, ਉਹ ਦੱਸ ਦੇਣਗੇ ਜੀ। ਛੇ ਸੌ ਯੂਨਿਟ ਉਹਨਾਂ ਨੂੰ ਮਾਫ ਹੈ ਜੀ, ਠੀਕ ਹੈ ਜੀ।
ਹੋਰ?
ਤੇ ਆਪਣਾ ਰਾਸ਼ਨ ਮਿਲਦਾ ਘਰਾਂ 'ਚ।
ਅੱਛਾ।
ਨੌਕਰੀਆਂ ਕਿੰਨੇ ਲੋਕਾਂ ਨੂੰ ਮਿਲ ਗਈਆਂ? ਕਿਸੇ ਪਾਰਟੀ ਦੂਜੀ ਅਕਾਲੀ ਦਲ
ਆਪਣੇ ਕਿਸੇ ਜਾਣਕਾਰ ਨੂੰ ਮਿਲੀ ਹੈ ਨੌਕਰੀ?
ਹਾਂਜੀ?
ਆਪਣੇ ਕਿਸੇ ਜਾਣਕਾਰ ਨੂੰ, ਤੁਹਾਡੇ ਜਾਣਕਾਰ ਨੂੰ ਸਰਕਾਰੀ ਨੌਕਰੀ ਮਿਲੀ ਕਿਸੇ ਨੂੰ?
ਯਾਰ, ਮੇਰੀ ਜਾਣਕਾਰੀ ਪਰ ਮਿਲੀਆਂ ਤਾਂ ਹੈਗੀਆਂ ਨਾ, ਮੇਰੇ ਨਹੀਂ ਕਿਸੇ ਜਾਣਕਾਰ ਨੂੰ ਮਿਲੀਆਂ, ਪਰ ਮਿਲੀਆਂ ਤਾਂ ਹੈ।
ਤੇ ਨਸ਼ਿਆਂ ਦਾ ਪਿਆ ਫਰਕ?
ਨਸ਼ੇ ਦਾ ਫਰਕ ਭਾਈ ਆਹ ਠੱਲ ਤੇ ਪਈ ਆ। ਪਿੰਡਾਂ ਪਿੰਡਾਂ 'ਚ ਨਸ਼ੇ ਹੱਥ ਪਤਾ ਚੱਲਦਾ ਸੀ ਵੀ ਆਪ ਘੱਟ ਇੱਦਾਂ ਵੇ- ਵਿਕਦੇ, ਜਿੰਨਾ ਘਰ ਪਿੰਡਾਂ 'ਚ ਨਸ਼ੇ ਦੀ ਘਟਦੇ ਦੇ ਆ।
ਅੱਗੇ ਦੇ ਇਸ ਟਾਈਮ ਲੋਕਾਂ ਦੇ ਵਿਊ ਵੀ ਲੈ ਕੇ ਚੱਲੀਏ ਤੇ ਭਾਈ ਮਨਦੀਪ ਸਿੰਘ ਨੇ ਅੱਗੇ ਜਾ ਰਹੇ ਆ।
ਅੱਛਾ।
ਦੋ ਨੰਬਰ ਤੇ ਆ ਰਹੇ ਆ ਆਪਣੇ ਸ਼ਹਿਰ ਦੇ ਹਰਮੀਤ ਸਿੰਘ ਹੋਣੀ।
ਅੱਛਾ।
ਤਿੰਨ ਨੰਬਰ ਤੇ ਅਕਾਲੀ ਦਲ ਸਾਹਿਬ ਆ ਰਹੇ ਆ। ਹੁਣ ਗਾਂਹ ਅੱਗੇ ਅਕਾਲੀ ਦਲ ਲੱਗੇ ਚਾਰ ਪੰਜ ਨੰਬਰ ਤੇ, ਹੁਣ ਤਿੰਨ ਤੇ ਆ ਗਏ। ਹੁਣ ਉਹਨੇ ਦਿਨਾਂ ਤੱਕ ਵੇਖੋ ਇੱਕ ਤੇ ਪਹੁੰਚਦਾ, ਦੋ ਤੇ ਪਹੁੰਚਦਾ ਇਹ।
ਅੱਛਾ।
ਹਾਂ।
ਤੇ ਤਿੰਨ ਸਾਲ ਰਹੀ ਆਮ ਆਦਮੀ ਪਾਰਟੀ ਸਰਕਾਰ ਇੱਥੇ ਐਮਐਲਏ, ਕੰਮ ਹੋਏ?
ਨਹੀਂ ਹੋਏ।
ਨਹੀਂ ਹੋਏ?
ਨਹੀਂ ਹੋਏ।
ਕੀ ਕਰਨ?
ਐਮਐਲਏ ਮਾੜਾ ਸੀ ਉਦੋਂ।
ਅੱਛਾ।
ਉਹਦੇ ਕਰਕੇ ਕੰਮ ਕੋਈ ਨਹੀਂ ਹੋਏ। ਹੁਣ ਇਹ ਨਵਾਂ ਐਮਐਲਏ ਆ, ਵੇਖੋ ਇਹਨੇ ਕੀਤਾ ਵੀ ਇਹਨੇ ਪਹਿਲਾਂ ਵੀ ਕਰਦਾ ਰਿਹਾ ਵਾ, ਤਾਂ ਲੋਕ ਇਹਨੂੰ ਪਸੰਦ ਕਰਦੇ। ਸ਼ਹਿਰ ਦੇ ਅੱਗੇ ਵੀ ਇਹਨੇ ਕੰਮ ਕੀਤੇ ਆ।
ਅਕਾਲੀ ਦਲ ਨੂੰ ਛੱਡ ਕੇ ਆਮ ਆਦਮੀ ਪਾਰਟੀ 'ਚ ਗਏ, ਠੀਕ ਕੀਤਾ?
ਲੋਕੀ ਨਹੀਂ ਚਾਹੁੰਦੇ ਨਹੀਂ ਨਾ ਚਾਹਣ, ਅਕਾਲੀ ਦਲ ਚ ਰਹਿੰਦੇ ਜ਼ਿਆਦਾ ਵਧੀਆ ਹੈ। ਸਾਰੇ ਵਿਊ ਇਹੋ ਹੀ ਆ।
ਮਤਲਬ ਵੀ ਗਲਤ ਕਦਮ ਚੁੱਕ ਲਿਆ।
ਇਹ ਆ ਵੀ ਕਾਂਗਰਸ ਦਾ।
ਅੱਛਾ।
ਤੇ ਜਾਂ ਅਕਾਲੀ ਦਲ ਦਾ।
ਕੀ ਕਾਰਨ?
ਕਾਰਨ ਉਹਦਾ ਇਹ ਕਿ ਭਗਵੰਤ ਮਾਨ ਬਹੁਤ ਮਾੜਾ ਬੰਦਾ, ਇਹਨੇ ਲੋਕਾਂ ਦਾ ਕੱਖ ਨਹੀਂ ਕੀਤਾ।
ਅੱਛਾ।
ਅ- ਆਪਣੇ ਆ ਹੋ ਗਿਆ ਨਾ ਕੀ ਆ ਹੜ੍ਹਾਂ ਦਾ, ਕਿਸੇ ਨੂੰ ਪੈਸਾ ਨਹੀਂ ਦਿੱਤਾ।
ਹਾਂਜੀ, ਅੱਛਾ, ਮੁਆਵਜ਼ਾ ਨਹੀਂ ਆਇਆ?
ਹੈ?
ਮੁਆਵਜ਼ਾ ਨਹੀਂ ਆਇਆ?
ਨਾ, ਤੇ ਕਿਸੇ ਕਿਸੇ ਮੁਲਾਜ਼ਮ ਨੂੰ ਇਹਨੇ ਕੋਈ ਪੈਸਾ ਨਹੀਂ ਦਿੱਤਾ।
ਅੱਛਾ।
ਡੀਏ ਦੀਆਂ ਕਿਸ਼ਤਾਂ ਇੰਨੀਆਂ ਰਹਿੰਦੀਆਂ, ਬਕਾਏ ਰਹਿੰਦੇ ਆ ਤੇ ਕੱਖ ਨਹੀਂ ਦੇਣ ਡਿਆ। ਇਸ ਕਰਕੇ ਇਹਦਾ ਅਸਰ ਮਾੜਾ ਵਾ। ਤੇ ਹਰਮੀਤ ਉਸ ਤਰ੍ਹਾਂ ਠੀਕ ਸੀ।
ਅੱਛਾ।
ਉਹ ਤਾਂ ਇਹਦੇ ਨਾਲ ਨਾਲ ਰਲਦਾ ਤੇ ਉਹਨੇ ਉਸ ਤਰ੍ਹਾਂ ਵੀ ਜਿੱਤ ਜਾਣਾ ਸੀ।
ਹਰਮੀਤ ਬੰਦਾ ਵਧੀਆ, ਪਰ ਪਾਰਟੀ ਗਲਤ ਆ।
ਪਾਰਟੀ ਗਲਤ ਆ।
ਅੱਛਾ।
ਤੇ ਬਾਕੀ ਜਿਹੜੀ ਆ ਉਹ ਹੁਣ ਦੇਖੋ ਗਾੜੀ ਕੀ।
ਮੁਕਾਬਲਾ ਕਿੰਨਾ ਚ ਆ ਇੱਥੇ?
ਮੁਕਾਬਲਾ ਕਾਂਗਰਸ ਦੇ ਵਿੱਚ ਅਕਾਲੀ ਦਲ।
ਬੀਬੀ ਸੁਖਵਿੰਦਰ ਕੌਰ ਰੰਧਾਵਾ।
ਹਾਂ।
ਉਹਨਾਂ ਦਾ ਕੀ ਕਾਰਨ ਹੈ ਬੀਬੀ ਦਾ?
ਉਹਨਾਂ ਦਾ ਕਾਰਨ ਇਹ ਆ ਵੀ ਇੱਕ ਤੇ ਹਾਈ ਕਮਾਂਡ ਜਿਹੜੀ ਉਹਦੀ ਪੂਰੀ ਇੱਥੇ ਬਹਿ ਕੇ ਮਤ ਨਹੀਂ ਗੱਲ।
ਅੱਛਾ।
ਉਹਨਾਂ ਦਾ ਅਸਰ ਹੈ ਜ਼ਿਆਦਾ, ਤੇ ਬਾਕੀ ਉਹ ਧਰਮੀ ਫੌਜੀ ਦਾ ਘਰ ਦੀ ਆ।
ਅੱਛਾ।
ਤੇ ਉਹ- ਉਹਦਾ ਵੀ ਬੜਾ ਅਸਰ ਆ। ਬਾਕੀ ਉਹ ਪੜ੍ਹੀ ਲਿਖੀ ਆ, ਸਿਆਣੀ ਆ।
ਤੇ ਨਸ਼ਿਆਂ ਦਾ ਕੋਈ ਪਿਆ ਫਰਕ ਤਰਨ ਤਾਰਨ?
ਕੋਈ ਨਸ਼ੇ ਦਾ ਫਰਕ ਨਹੀਂ ਪਿਆ, ਅੱਗੇ ਵੀ ਚੱਲਦੇ ਆ।
ਅੱਛਾ।
ਜ਼ਿਆਦਾ ਸਗੋਂ ਜ਼ਿਆਦਾ।
ਅੱਛਾ।
ਸਗੋਂ ਜ਼ਿਆਦਾ ਚੱਲਿਆ।
ਪਰ ਭਗਵੰਤ ਮਾਨ ਦੇ ਦਾਅਵੇ ਕਰਦੇ ਵੀ ਯੁੱਧ ਨਸ਼ਿਆਂ ਵਿਰੁੱਧ।
ਬਿਲਕੁਲ ਝੂਠਾ ਬੰਦਾ ਉਹ। ਨਸ਼ਾ ਜਿਹੜਾ ਅੱਗੇ ਨਾਲੋਂ ਜ਼ਿਆਦਾ।
ਵੱਧ ਗਿਆ।
ਵੱਧ ਗਿਆ ਤੇ ਐਵੇਂ ਮੇਰਾ ਅੱਗੇ ਕੋਈ ਜਿਹੜਾ ਥੋੜ੍ਹੀ ਬਹੁਤੀ ਪੀੜ ਆ, ਉਹਨੂੰ ਫੜ ਕੇ ਤੇ ਥਾਣੇ ਦੇ ਦਿੰਦੇ ਆ, ਤੇ ਜਿਹੜੇ ਵੱਡੇ ਬੰਦੇ ਆ ਉਹ ਉਹ ਕਰੀ ਜਾਂਦੇ ਸਭ ਕੁਝ।
ਸਰਕਾਰੀ ਦਫ਼ਤਰਾਂ ਦੇ ਵਿੱਚ ਰਿਸ਼ਵਤ ਵਗੈਰਾ ਅਜੇ ਵੀ ਚੱਲੀ ਜਾਂਦੀ?
ਬਹੁਤ ਚੱਲੀ ਜਾਂਦੀ, ਰਿਸ਼ਵਤ ਬਗੈਰ ਕੋਈ ਕੰਮ ਨਹੀਂ ਹੁੰਦਾ।
ਸੰਨੀ ਦਾ ਜਿਹੜਾ ਬੰਦਾ ਭਰਾ ਆ ਮਨਦੀਪ ਸਿੰਘ ਆ।
ਮਨਦੀਪ ਸਿੰਘ, ਉਹਦਾ ਕੀ ਕਾਰਨ?
ਹਾਂਜੀ, ਨਸ਼ੇ ਨਸ਼ੇ ਸਰਕਾਰਾਂ ਨੇ ਨਹੀਂ ਬੰਦ ਕੀਤੇ, ਦੁਨੀਆ ਤੰਗ ਆ, ਮਹਿੰਗਾਈ ਜ਼ਿਆਦੀ ਆ, ਦੁਖੀ ਲੋਕ ਸਰਕਾਰ ਦੇ ਹੱਥੋਂ।
ਉਹਦਾ ਕੀ ਕਾਰਨ?
ਅਕਾਲੀ ਆਏ ਉਹਨਾਂ ਕਿਹੜੇ ਨਸ਼ਾ ਉਹਨਾਂ ਕੋਲ ਨਹੀਂ ਬੰਦ ਹੋਇਆ, ਕਾਂਗਰਸ ਆਈ ਉਹਨਾਂ ਵੀ ਨਹੀਂ ਬੰਦ ਕੀਤਾ, ਆਮ ਆਈ ਤੇ ਇਹਨਾਂ ਵੀ ਨਹੀਂ ਕੀਤਾ।
ਭਗਵੰਤ ਮਾਨ ਕਹਿੰਦੇ ਮੈਂ ਵਾਧੂ ਲੱਕ ਤੋੜਿਆ।
ਲੱਕ ਮੁੰਡੇ ਤੇ ਮਾਵਾਂ ਦੇ ਵਿਚਾਰੀਆਂ ਤੇ ਰੋਜ਼ ਮਰਨ ਡਏ ਆ।
ਕਾਰਨ ਕੀ ਇਹਦਾ?
ਕਾਰਨ ਕੀ ਸਰਕਾਰ ਨੂੰ ਪਤਾ ਹੋ ਸਕਦਾ, ਆਪਾਂ ਕੀ ਕਹਿ ਸਕਦੇ ਹੈ ਕਿ ਨਹੀਂ।
ਮੁਕਾਬਲਾ ਹੁਣ ਕਿੰਨਾ ਵਿਚਾਲੇ ਆ ਪਾਰਟੀਆਂ ਦਾ?
ਉਹ ਤੇ ਵੇਖੋ ਹੁਣ ਸਾਰੇ ਆਪੋ ਆਪਣਾ ਜ਼ੋਰ ਲਾਉਂਦੇ, ਦੂਜਿਆਂ ਦਾ ਅਸੀਂ ਜਿੱਤਣਾ, ਦੂਜਿਆਂ ਦਾ ਅਸੀਂ ਜਿੱਤਣਾ। ਇਹ ਤੇ ਹੁਣ ਮੌਕੇ ਤੇ ਪਤਾ ਲੱਗਣਾ, ਮੌਕੇ ਤੇ ਪਤਾ ਲੱਗਣਾ।
ਉਹਨਾਂ ਤੇ ਕਹਿਣਾ ਹੀ ਆ, ਹੁਣ ਲੋਕ ਦੱਸਣਗੇ ਨਾ।
ਇਹ ਤੇ ਹੁਣ ਹਾਂ, ਲੋਕ ਦੱਸਣਗੇ।
ਤੁਸੀਂ ਕੀ ਕਹਿੰਦੇ, ਤੁਹਾਨੂੰ ਕੀ ਲੱਗਦਾ?
ਅੰਦਰ ਅੰਦਰ ਖਾਤੇ ਤੇ ਹਾਂ ਸਾਰਿਆਂ ਨੂੰ ਕਰੀ ਜਾਂਦੇ ਆ, ਵੋਟ ਪਾਉਣ ਲੱਗਿਆਂ ਪਤਾ ਲੱਗਣਾ। ਹੁਣ ਤੁਸੀਂ ਆਏ, ਜੇ ਤੁਸੀਂ ਆਖੋਗੇ ਅਕਾਲੀਆਂ ਨੂੰ ਪਾਓ ਤੇ ਅਕਾਲੀਆਂ ਨੂੰ ਲੋਕਾਂ ਕਹਣਾ ਚੰਗਾ ਵਾ।
ਨਹੀਂ, ਅਸੀਂ ਨਹੀਂ ਕਹਿਣਾ ਤੁਸੀਂ।
ਨਹੀਂ, ਤੁਹਾਂ ਨਹੀਂ ਕਹਿਣਾ, ਕਹਿਣ ਦਾ ਮਤਲਬ ਆ ਜਿਹੜੀ ਪਾਰਟੀ ਆਈ ਉਹਨੇ ਤੇ ਕਹਿਣਾ ਹਾਂ ਚੱਲ ਤੁਹਾਨੂੰ ਪਾ ਦਾਂਗੇ, ਜਵਾਬ ਨਹੀਂ ਦੇਣਾ ਕਿਸੇ ਨੇ ਪੈਰ ਤੇ।
ਹੂੰ ਤੁਹਾਨੂੰ ਕੀ ਲੱਗਦਾ ਹੁਣ ਕਿਹੜਾ ਬਾਜੀ ਮਾਰ ਸਕਦਾ?
ਹਰਮੀਤ ਵੀ ਆਖਣ ਡਿਆ ਵਾ ਵੀ ਮੈਂ ਜਿੱਦਾਂ ਅਕਾਲੀਆਂ ਦੇ ਅਸੀਂ ਜਿੱਤਦੇ ਹੁਣ, ਇਹ ਤੇ ਮੌਕਾ ਹੀ ਦੱਸੂਗਾ ਨਾ, ਟਾਈਮ ਹੀ।
ਤੇ ਕਾਂਗਰਸ ਵਾਲੇ?
ਕਾਂਗਰਸ ਵਾਲੇ ਵੀ ਅਸੀਂ ਜਿੱਤਾਂਗੇ।
ਭਾਜਪਾ ਵਾਲੇ?
ਭਾਜਪਾ ਭਾਜਪਾ ਵਾਲੇ ਤੇ ਜੋ ਮੁਸ਼ਕਲ ਹੀ ਆ, ਭਾਜਪਾ ਵਾਲੇ ਕਿੱਥੋਂ ਪੰਜਾਬ ਚ ਬਣਨੀ ਆ, ਮੁਸ਼ਕਲ ਆ।
ਅੱਛਾ, ਨਹੀਂ ਉਹਦਾ
ਹਰਮੀਤ ਸਿੰਘ ਸੰਧੂ ਜੀ।
ਕਾਰਨ ਕੀ?
ਕਾਰਨ ਵਿਕਾਸ, ਕੰਮਕਾਰ ਚੰਗੇ ਕਰਾਉਂਦਾ ਪਿਆ ਹੈਗਾ, ਇਸ ਕਰਕੇ ਜਿੱਤ ਉਹਦੀ ਹੈਗੀ ਹੈ।
ਉਹਨਾਂ ਦਾ ਮੁਕਾਬਲਾ ਕਿਹਦੇ ਨਾਲ ਹੋ ਸਕਦਾ?
ਆ ਜੀ ਆਪਣੀ ਕਾਂਗਰਸ ਦੇ ਨਾਲ ਹੀ ਆ ਜ਼ਿਆਦਾ ਤੇ।
ਕਰਨਵੀਰ ਸਿੰਘ।
ਹਾਂਜੀ ਹਾਂਜੀ, ਉਹਨਾਂ ਦੇ ਨਾਲ ਹੀ ਮੈਚ ਫਸਣਾ ਹੀ ਆ ਜੀ ਵੈਸੇ ਤੇ ਪੂਰਾ ਪੂਰਾ ਹੀ, ਬਾਕੀ ਬਾਜੀ ਇਹਨਾਂ ਨੇ ਮਾਰਨੀ ਹੈਗੀ।
ਅੱਛਾ, ਤੇ ਅਕਾਲੀ ਦਲ ਵਾਲੇ?
ਕੱਲ੍ਹ ਦੀ ਬਹੁਤ ਮੁਸ਼ਕਲ ਹੈ ਜੀ।
ਮੁਸ਼ਕਲ।
ਹਾਂਜੀ,
ਉਹਨਾਂ ਦਾ ਕੀ ਕਾਰਨ, ਕਿਉਂ ਮੁਸ਼ਕਲ ਉਹਨਾਂ ਦਾ?
ਉਹਨਾਂ ਦੇ ਬਈ ਕੰਮ ਹੀ ਇਦਾਂ ਦੇ ਕੀਤੇ ਹੋਣਾ, ਤੁਸੀਂ ਪਤਾ ਹੀ ਆ ਤੁਹਾਨੂੰ ਵੀ।
ਹਰਮੀਤ ਸਿੰਘ ਨੇ ਜਿਹੜੀ ਪਾਰਟੀ ਬਦਲੀ ਆ, ਅਕਾਲੀ ਦਲ ਚੋਂ ਝਾੜੂ ਵਾਲਾ ਆਮ ਆਦਮੀ ਪਾਰਟੀ ਕੇ ਸਹੀ ਕੀਤਾ?
ਹਾਂਜੀ ਹਾਂਜੀ ਹਾਂਜੀ, ਸਹੀ ਕੀਤਾ ਜੀ।
ਠੀਕ ਹੈ। ਤਾਂ ਤੇ ਨਸ਼ਿਆਂ ਦਾ ਪਿਆ ਫਰਕ ਕੋਈ ਤਰਨ ਤਾਰਨ?
ਨਸ਼ਿਆਂ ਦਾ ਫਿਲਹਾਲ ਤਾਂ ਨਹੀਂ ਜੀ ਪਿਆ ਜੇ, ਦੇਖੋ ਕਹਿੰਦੇ ਤਾਂ ਹੈਗੇ ਯਾਰ ਕਿ ਹੁਣ ਇਲੈਕਸ਼ਨ ਜਿੱਤਦੇ ਆ ਤਾਂ ਜ਼ਰੂਰ ਪਏਗਾ ਜੀ।
ਪਹਿਲਾਂ ਵੀ ਇੱਥੇ ਆਮ ਆਦਮੀ ਪਾਰਟੀ ਦਾ ਐਮਐਲਏ ਰਿਹਾ, ਕਰਾਇਆ ਕੰਮ ਉਹਨੇ?
ਪਰ ਨਹੀਂ ਜੀ, ਉਹ ਥੋੜਾ ਕੁ ਬੰਦਾ ਠੰਡੇ ਸੁਭਾਅ ਦਾ ਸੀ ਵੀ ਉਹ ਨੇਤਾ।
ਤੇ ਹਰਮੀਤ ਸੰਧੂ
ਇਹ ਠੀਕ ਹੈ ਜੀ।
ਇਹ ਕਰਾਊਗਾ ਜੇ ਜਿੱਤਦਾ?
ਹਾਂਜੀ ਹਾਂਜੀ ਹਾਂਜੀ।
ਅਜੇ ਤੱਕ ਜੀ ਜਿੰਨੀ ਕੁ ਸਾਨੂੰ ਸਮਝ ਆ, ਸਾਡੇ ਹਿਸਾਬ ਨਾਲ ਤਾਂ ਅਜੇ ਲੱਗਦਾ ਕਿ ਹਰਮੀਤ ਬਾਜੀ ਮਾਰ ਸਕਦਾ।
ਲੱਗਦਾ।
ਉਹ ਕਾਰਨ ਸਿੱਧਾ ਜਿਹਾ ਜੀ, ਜਿਮਨੀ ਜਿਮਨੀ ਚੋਣ ਹੁੰਦਾ ਹੀ ਸਰਕਾਰ ਉਹਦੀ ਹੈਗੀ ਹੈ, ਉਹਦਾ ਫਰਕ ਤੇ ਪੈਂਦਾ ਹੀ ਆ। ਬਾਕੀ ਜੇ ਕਹੀਏ ਬਾਕੀ ਸਾਰੇ ਆਪੋ ਆਪਣੀ ਜਗ੍ਹਾ ਤੇ ਐਟ ਪ੍ਰੈਜ਼ੈਂਟ ਤੇ ਇਹੋ ਲੱਗਦਾ ਜੀ ਸਾਨੂੰ।
ਮੁਕਾਬਲਾ ਉਹਨਾਂ ਦਾ ਕਿਹਦੇ ਨਾਲ ਹੋ ਸਕਦਾ?
ਮੁਕਾਬਲਾ ਸਾਰਿਆਂ ਨਾਲ ਹੀ ਜੀ, ਜਦੋਂ ਸਾਰੇ ਜਣੇ ਖਲੋ ਭਾਵੇਂ ਜੇ ਵੀਹ ਖਲੋ ਸਰ, ਉਹ ਅਜੇ ਤੱਕ ਇਹ ਨਹੀਂ ਜੇ ਪਤਾ ਲੱਗਣ ਦਾ ਕਿ ਸੈਕਿੰਡ ਕੌਣ ਆ।
ਅੱਛਾ,
ਕਿਸੇ ਟਾਈਮ ਤੇ ਲੱਗਦਾ ਮਨਦੀਪ, ਜਿਹੜਾ ਖਲੋਤਾ ਮੁੰਡਾ ਮਨਦੀਪ ਹੀ ਹੈ ਨਾ, ਕਿਸੇ ਟਾਈਮ ਤੇ ਲੱਗਦਾ ਕਿ ਉਹ ਬਰਾਬਰ ਆ, ਕਿਸੇ ਟਾਈਮ ਤੇ ਲੱਗਦਾ ਅਕਾਲੀ ਦਲ ਬਰਾਬਰ ਆ।
ਹਾਂਜੀ।
ਦੂਜੇ ਬੰਨੇ ਆਈਏ, ਰੈਲੀ ਦੇ ਵਿੱਚ ਭੀੜ ਵੇਖੀਏ, ਉਹ ਤੇ ਚਿਹਰੇ ਸਾਨੂੰ ਸਾਰੇ ਉਹ ਆਪਣੇ ਦਿਖਦੇ ਆ। ਮੇਰੀ ਸੋਚ ਦੇ ਹਿਸਾਬ ਨਾਲ ਜੀ, ਮੈਨੂੰ ਜਿੰਨਾ ਕੁ ਪਤਾ, ਜਿੰਨਾ ਕੁ ਮੈਂ ਲੋਕਾਂ 'ਚ ਵਿਚਰਿਆ ਵਾਂ, ਹਰ ਬੰਦਾ ਇਹ ਕਹਿੰਦਾ ਕਿ ਯਾਰ ਡੇਢ ਸਾਲ ਰਹਿ ਗਿਆ, ਪੰਜ ਸਾਲ ਵੀ ਉਹਨਾਂ ਨੂੰ ਵੇਖਿਆ ਹੀ ਆ ਕੀ ਕਰਦੇ, ਹੁਣ ਡੇਢ ਸਾਲ ਇਹਨੂੰ ਵੇਖ ਲੈਂਦੇ ਕੀ ਕਰਦਾ। ਜਿਹੜੇ ਹਿਸਾਬ ਨਾਲ ਮੈਂ ਬੈਠਾ ਇੱਥੇ ਬੈਠਾ, ਜਿੰਨਾ ਮੈਂ ਲੋਕਾਂ 'ਚ ਵਿਚਰਦਾ, ਜੋ ਤੁਹਾਨੂੰ ਮੈਂ ਦੱਸਿਆ ਉਹ।
ਇਹ ਚ ਇਹ ਚੁੱਕ ਦੇਣ ਨਾ ਤੇ ਨਸ਼ਾ ਛੱਡ ਜਾਊ, ਇਸ ਲੋਕੀ ਛੱਡਣਗੇ ਬਹੁਤ।
ਉਹ ਤੇ ਭਗਵੰਤ ਮਾਨ ਕਹਿੰਦੇ ਹੋਰ ਬਣਾਵਾਂਗੇ, ਉਹਨਾਂ ਵਿੱਚ ਦਾਖਲ ਹੋਣਗੇ ਤੇ ਉਹ ਨਸ਼ਾ ਛੱਡਣਗੇ।
ਨਹੀਂ ਨਹੀਂ, ਨਸ਼ਾ ਨਹੀਂ ਕੋਈ ਛਡਾ ਸਕਦੇ ਪੰਜਾਬ 'ਚ, ਕੋਈ ਨਹੀਂ ਨਸ਼ਾ ਨਹੀਂ ਛਡਾ ਸਕਦਾ, ਇਹ ਚੱਲੂ ਇਸ ਤਰ੍ਹਾਂ ਹੀ ਕੰਮ।
ਤੇ ਰਿਸ਼ਵਤਖੋਰੀ ਦਾ?
ਰਿਸ਼ਵਤਖੋਰੀ ਆ ਵੇਖ ਹੀ ਲਓ ਤੁਸੀਂ, ਪੁਲਿਸ ਵਾਲਾ ਜਿਹੜਾ ਫੜਿਆ ਹੈਗਾ ਥਾਣੇਦਾਰ।
ਅੱਛਾ, ਭੁੱਲਰ।
ਹਾਂ ਹਾਂ, ਤੇ ਇਹ ਕੰਮ ਚੱਲਦਾ ਰਹਿੰਦਾ, ਸਾਰੇ ਆਮ ਸ਼ਰੇਆਮ ਕਰਦੇ, ਸਭ ਕਰਦੇ।
ਨਹੀਂ ਆ ਤਰਨ ਤਾਰਨ ਦੇ ਸਰਕਾਰੀ ਦਫ਼ਤਰਾਂ 'ਚ ਚੱਲਦਾ ਕਿ
ਚੱਲਦਾ ਚੱਲਦਾ, ਸਭ ਕੁਝ ਚੱਲਦਾ, ਗੁਪਤ ਗੋ ਚੱਲਦੇ ਪਏ।
ਕੱਸਿਆ
ਫੜੇ ਫੜੇ ਦੱਸੇ ਉਹਨਾਂ ਨੇ, ਫੜੇ ਵੀ ਅੱਗੇ ਹੈਗੇ ਆ।
ਫਰਕ ਕੋਈ ਨਹੀਂ ਪਿਆ ਫਿਰ ਵੀ?
ਨਹੀਂ, ਇੰਨਾ ਨਹੀਂ ਕੋਈ ਫਰਕ ਪੈਂਦਾ, ਜਿਆਦੇ ਮਾੜੀ ਜਨਤਾ ਨੂੰ ਤੰਗ ਕਰਦੇ, ਹੋਰ ਕੋਈ ਗੱਲ ਨਹੀਂ।
ਆ ਤਕੜੀਆਂ ਦਾ ਜ਼ੋਰ ਜ਼ਿਆਦਾ ਜ਼ਿਆਦਾ
ਅਕਾਲੀ ਦਲ ਵਾਲਾ। ਕੀ ਕਾਰਨ ਉਹਦਾ?
ਉਹਨਾਂ ਦਾ ਜੋ ਵੋਟਾਂ ਦਾ ਜ਼ੋਰ ਜ਼ਿਆਦਾ ਤਕੜੀਆਂ ਦਾ।
ਅੱਛਾ।
ਉਹਨਾਂ ਉਹਨਾਂ ਹੀ ਦੇਖੋ ਕੀ ਕਰਦੇ ਵੀ ਉਹ ਜਿੱਦੇ ਤੇ ਦੂਜੇ ਜਿੱਦੇ।
ਕੋਈ ਵੀ ਨਹੀਂ ਆਈ, ਕਿੰਨੇ ਕਿਸੇ ਨੂੰ ਨਹੀਂ ਆ। ਵਕਤ ਪਾਇਆ ਆ, ਪੰਜ ਦਿਨ ਹੋ ਗਏ ਆ, ਰੋਜ਼ ਬੈਠੇ ਰਹੀਦਾ ਸਾਰੀ ਦਿਹਾੜੀ ਦੁਕਾਨਾਂ ਦੇ ਉੱਤੇ ਵੀ। ਜਿਹੜੇ ਜਿੰਨੇ ਹੈਗੇ ਸਭ ਇੱਥੇ ਆਣ ਕੇ ਜਾਮ ਕਰਕੇ ਬਹਿ ਜਾਂਦੇ ਆ।
ਕੌਣ?
ਜਿੰਨੇ ਮੁਲਾਜ਼ਮ ਆ।
ਅੱਛਾ, ਧਰਨੇ ਵਾਲੇ।
ਧਰਨਿਆਂ ਵਾਲੇ ਤੇ ਦੁਕਾਨਦਾਰਾਂ ਨੂੰ ਸ਼ਦਾਈ ਬਣਾਇਆ ਆ ਸਰਕਾਰ ਨੇ।
ਕੋਈ ਵੀ ਬਣੇ ਪਰ ਕੰਮ ਚੰਗਾ ਕਰੇ, ਜਿਹੜਾ ਆਪਣੇ ਆਉਣ ਵਾਲੀ ਪਨੀਰੀ ਨੂੰ, ਜਿਹੜੀ ਆਪਣੀ ਆਉਣ ਵਾਲੀ ਜਨਰੇਸ਼ਨ ਆ, ਉਹਦੇ ਵਾਸਤੇ ਫਾਇਦਾ ਹੋਵੇ।
ਅੰਮ੍ਰਿਤਪਾਲ ਦਾ ਹੀ ਹੋ ਸਕਦਾ।
ਅੱਛਾ।
ਅੰਮ੍ਰਿਤਪਾਲ ਦਾ ਹੀ ਆ ਬਹੁਤਾ ਤੇ।
ਉਹਦਾ ਕੀ ਕਾਰਨ? ਕੀ ਕਾਰਨ?
ਕਾਰਨ ਵੀ ਇੱਕ ਨਵਾਂ ਤੇ ਇੱਕ ਉਹਨੇ ਇਸ਼ਤਿਹਾਰਬਾਜ਼ੀ ਕੀਤੀ ਆ, ਲੋਕਾਂ 'ਚ ਵਿਚਰਿਆ ਤੇ ਇਹਦੇ ਕਰਕੇ ਫਿਰ।
ਆਮ ਆਦਮੀ ਪਾਰਟੀ ਹਰਮੀਤ ਸੰਧੂ।
ਹਰਮੀਤ ਸਿੰਘ ਦਾ ਵੀ ਹੈ, ਉਹ ਸ਼ਹਿਰ ਕਰਕੇ ਭਾਵੇਂ ਪਾ ਦੇਣ, ਉਦਾਂ ਨਹੀਂ ਕਿਸੇ ਨੇ ਪਾਉਣੀ। ਇਹ ਸ਼ਹਿਰ ਦਾ ਸਾਡੇ ਦਾ ਬੰਦਾ, ਸਾਡੇ ਲਾਗੇ ਦਾ ਵਾ।
ਉਹਦਾ ਕੀ ਕਾਰਨ, ਉਹਦਾ ਕਿਉਂ ਨਹੀਂ ਪੈਣੀ?
ਉਦਾਂ ਕੰਮ ਨਹੀਂ ਨਾ ਕੋਈ ਸਵਾਰਿਆ ਕਿਸੇ ਦਾ ਵਿਚਾਰੇ ਨੇ। ਲੋਕੀ ਕੰਮ ਨਾ ਬੱਝੇ ਅੱਜ ਕੱਲ੍ਹ। ਮੈਨੂੰ ਕੰਮ ਹੈ ਤੁਹਾਡੇ ਨਾਲ ਤੇ ਮੈਂ ਤੁਹਾਨੂੰ ਸਤਿ ਸ੍ਰੀ ਅਕਾਲ ਕਹਿਣੀ, ਨਹੀਂ ਤੇ ਕਮਾਉਂਦੇ ਹੀ ਨਹੀਂ।
ਸਰਕਾਰ ਨੇ ਕੀਤਾ ਕੋ ਚਾਰ ਸਾਲ ਹੋ ਚੱਲੇ।
ਨਹੀਂ, ਸਰਕਾਰ ਨੇ ਕੁਛ ਨਹੀਂ ਕੀਤਾ। ਆਹ ਹੁਣ ਕੱਲ੍ਹ ਦੀਆਂ ਗਲੀਆਂ ਜੀਆਂ ਪੁੱਟ ਕੇ ਇੱਟਾਂ ਉੱਟਾਂ ਜੀਆਂ ਲਾਉਂਦੇ ਆ, ਉਹ ਵੀ ਟਾਈਲਾਂ ਪੁੱਟ ਕੇ ਲਈ ਜਾਂਦੇ ਆ ਜਿਹੜੀਆਂ ਲਾਈਆਂ, ਆਂਦੇ ਸੀਮੈਂਟ ਪਾਉਣਾ ਸੀ।
ਇਹ ਸੀ ਹਲਕਾ ਤਰਨ ਤਾਰਨ ਦੇ ਲੋਕਾਂ ਦੀ ਰਾਏ, ਜਿਨ੍ਹਾਂ ਦੇ ਵੱਲੋਂ ਮੁੱਖ ਮੁਕਾਬਲਾ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਮੀਤ ਸਿੰਘ ਸੰਧੂ, ਆਜ਼ਾਦ ਉਮੀਦਵਾਰ ਮਨਦੀਪ ਸਿੰਘ ਅਤੇ ਕਾਂਗਰਸ ਪਾਰਟੀ ਦੇ ਉਮੀਦਵਾਰ ਕਰਨਵੀਰ ਸਿੰਘ ਬੁਰਜ ਵਿਚਾਲੇ ਦੱਸ ਦਿੱਤਾ ਹੈ। ਇਹ ਸੀ ਇੱਥੋਂ ਦੇ ਲੋਕਾਂ ਦੀ ਰਾਏ। ਤੁਹਾਡਾ ਕੀ ਕਹਿਣਾ ਹੈ? ਤੁਸੀਂ ਆਪਣੀ ਰეკਮੈਂਡ ਕਰਕੇ ਦੇ ਸਕਦੇ ਹੋ।